ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵੀ ਆ, ਤਿੰਨ ਗੱਬਣਾ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਦੀਪੇ ਠੀਕ ਹੋ?
ਬਹੁਤ ਵਧੀਆ ਭਰਾ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਅਰਸ਼ਦੀਪ ਆ, ਉਹ ਪਿੰਡ ਚ ਬਾਈ ਦੀਪਾ ਪੰਡਤ ਕਹਿੰਦੇ ਆ।
ਠੀਕ ਆ।
ਪਿੰਡ ਬਾਈ ਸੈਦੋਕੇ, ਤਹਿਸੀਲ ਬਾਈ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਵੀਰੇ ਮੋਗਾ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਭਾਗੀ ਰਹਿ ਗਏ, ਬਾਰ-ਬਾਰ ਭਾਗੀ ਗਏ ਖੇਤਾਂ 'ਚ ਆਪਣਾ ਸੜਕ ਤੇ ਘਰ ਆ।
ਨਿਹਾਲ ਸਿੰਘ ਵਾਲਾ ਵੀ ਨੇੜੇ ਆ ਨਾ।
ਹਾਂ, ਨਿਹਾਲ ਸਿੰਘ ਵਾਲਾ ਇਧਰੋਂ ਭਦੌੜ ਤੇ ਅਲਕੜੇ ਵੀਰੇ।
ਮੋਬਾਈਲ ਨੰਬਰ ਬੋਲ।
88476 17674।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਵੀਰੇ ਦੂਜਾ ਸੂਆ ਸੂਈ ਆ, ਜਰਸੀ ਦਾ ਤੇ ਐਰਸ਼ਾਇਰ ਦਾ ਮਿਕਸ ਆ।
ਠੀਕ ਆ।
ਮਗਰ ਭਾਗ ਵਾਲੀ ਨੇ ਬਹੁਤ ਚੰਗੀ ਵੱਛੀ ਦਿੱਤੀ ਆ HF ਦੀ।
ਵੱਛੀ ਬੜੀ ਚੰਗੀ ਆ।
ਹਾਂ, ਵੱਛੀ ਬਹੁਤ ਕੁਆਲਿਟੀ ਵਾਲੀ ਆ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ।
ਹਾਂ, ਉਹਨਾਂ ਨੇ ਆਪਾਂ ਨੂੰ ਕਿਹਾ ਸੀ ਵੀ HF ਦਾ ਟੀਕਾ ਲੱਗਿਆ ਹੋਇਆ।
ਠੀਕ ਆ।
ਹਾਂ, ਡੈਨਮਾਰਕ ਦਾ ਤੇ ਨਾੜੂਆ ਗਿੱਲਾ ਨਾਲ ਆ ਵੀਰੇ, ਜੇਰ ਜੂਰ ਪਾਤੀ, ਜੇਰ ਬੱਠਲ ਚ ਕੰਪਲੀਟ ਆ।
ਜੇ ਰਾ ਪਈ ਆ ਬੱਠਲ 'ਚ।
ਹਾਂ, ਫੁੱਲ ਗਾਰੰਟੀ ਹੋਊ, ਜੇਰ ਜੂਰ ਦੀ ਓਕੇ ਰਿਪੋਰਟ ਹੋਊਗੀ।
ਠੀਕ ਆ।
ਠੰਡੀ ਸੀਲ ਸਲਾਗਾ। ਪਲੂਨ ਨੇ ਦੁੱਧ ਦਿੱਤਾ ਵੀਰੇ 15 ਕਿਲੋ।
ਠੀਕ ਆ।
ਠੀਕ ਆ ਨਾ ਗੱਲ? ਐਤਕੀ ਪ੍ਰਮਾਤਮਾ ਸੁੱਖ ਰੱਖੇ, ਮਤਲਬ ਬੌਲੀ ਸਟਾਰਟਿੰਗ ਚੰਗੀ ਕੀਤੀ ਹੈ ਵੱਛੀ ਨੇ। ਰਾਤ ਸੂਈ ਸੀਗੀ, ਰਾਤ ਵੀ ਸਾਫ਼ ਕਰਤੀ ਥੋੜੀ ਜੀ, ਹੁਣ ਵੀ ਬਾਈ ਬੈਡ ਧੋਤੀ ਸੀਗੀ, ਕਿਉਂਕਿ ਗਰਮੀ ਦਾ ਬਾਈ ਟਾਈਮ ਆ, ਇੰਨੀ ਇੰਨੀ ਬੈਡ ਹੁਣ ਖਾਲੀ ਕਰੀ ਵੀ ਆ।
ਠੀਕ ਆ।
ਠੀਕ ਆ ਨਾ ਗੱਲ? ਕੋਈ ਮੱਚ ਜਾਂਦਾ ਗਾਈਆਂ ਕਰੇ ਯਾਰ।
ਸਹੀ ਗੱਲ।
ਠੀਕ ਆ, ਵੀਡੀਓ ਤੇ ਕੀ ਟਾਈਮ ਵੱਧ ਘੱਟ ਲੱਗ ਜੇ। ਚਵਾਈ ਚੂਈ ਇੱਕ ਨੰਬਰ ਹੋਊ, ਪੈਟਰੋਲ ਪੰਪ ਹੋਊਗੀ, ਫੁੱਲ ਗਾਰੰਟੀ ਹੋਊਗੀ ਚਵਾਈ ਚੂਈ ਦੀ।
ਠੀਕ ਆ।
ਬੰਦਾ ਉਹਦੀ ਠਣਕਾ ਕੇ ਲੈ ਕੇ ਜਾਵੇ, ਆਪਣੀ ਬਾਈ ਵੇਖ ਕੇ ਲਈ ਵੀ।
ਠੀਕ ਆ ਬਾਈ।
ਠੀਕ ਆ, ਚਵਾ ਚੂ ਤਾਂ ਬੈਠ ਦਾ ਬਹੁਤ ਚੰਗਾ ਲੱਗਿਆ ਹੋਇਆ, ਕੋਈ ਕਹਿੰਦੀ ਕੁਛ ਨੀ ਗੀ।
ਲੈ ਆਈ ਬਹਿ ਜਾਣਾ, ਕਹਿੰਦੀ ਕੁਛ ਨੀ। ਕਿਆ ਬਾਤ ਆ।
ਠੀਕ ਆ, ਮਤਲਬ ਆਪਾਂ ਦੱਸਣਾ ਹੈਗਾ ਵੀ ਮੂਹਰਲੇ ਥਾਂ ਤੇ ਨਾ ਮਾੜਾ ਜਿਹਾ ਬੱਚੇ ਨੇ ਦੰਦ ਮਾਰਤਾ, ਚਵਾਈ ਓਕੇ ਆ ਗਈ, ਮਤਲਬ ਕੋਈ ਉਹ ਨਹੀਂ ਕਰਦੀ ਬੈੜ, ਚਵਾਈ ਇੱਕ ਨੰਬਰ ਆ ਗਈ, ਕੋਈ ਉਹ ਨਹੀਂ ਗੀ।
ਠੀਕ ਆ।
ਪਰ ਦੱਸਣਾ ਆਪਣਾ ਫਰਜ਼ ਆ ਯਾਰ, ਬੰਦਾ ਆਊਗਾ ਇੰਨੇ ਟਾਈਮ ਤੋਂ ਹਨਾ, ਬੰਦਾ ਇੱਥੇ ਆ ਕੇ ਕਹਦੇ ਬਾਈ ਯਾਰ ਵੀ ਆਪਣਾ ਠੱਗੀ ਧੋਖਾ ਕੀਤਾ, ਉਹ ਕੰਮ ਆਪਣੇ ਕੋਲ ਹੈ ਨੀ।
ਠੀਕ ਆ ਬਾਈ।
ਕੋਈ ਸ਼ਰਲਾ ਨਹੀਂ ਹੋਊਗਾ, ਛੱਟਾ ਨਹੀਂ ਹੋਊਗਾ, ਗੰਢ ਮਰੋੜੀ ਨਹੀਂ ਹੋਊ, ਜ਼ਿੰਮੇਵਾਰੀ ਹੋਊ, ਫੁੱਲ ਗਾਰੰਟੀ ਹੋਊ। ਠੀਕ ਆ ਨਾ? ਦੁੱਧ ਗਾਂਗਲੇ ਦੀ ਸੇਵਾ ਦਾ ਜਿੰਨੀ ਕੁ ਸਾਨੂੰ ਕਹਿ ਕੇ ਦਿੱਤੀ ਆ, ਉਨੀ ਦਾ ਅਸੀਂ ਜ਼ਿੰਮੇਵਾਰ।
ਠੀਕ ਆ। ਠੀਕ ਆ ਬਾਈ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਵਿੱਡ ਚੰਗਾ, ਜਾਤ ਬਰੀਡ ਚੰਗੀ ਆ, ਜਰਸੀ ਤੇ ਐਰਸ਼ਾਇਰ ਦਾ ਕ੍ਰਾਸ ਆ, ਫੇਸ ਬੜਾ ਬਈ, ਕੰਨ ਦੇਖ ਬਾਈ, ਚਾਰ ਚਾਰ ਉਂਗਲਾਂ ਦਾ ਕੰਨ ਆ ਹਨਾ ਦੀਪੇ।
ਬਾਈ ਬੱਚੀ ਦਾ ਬੂਥੀ ਦੇਖ ਬੱਚੀ ਦੀ, ਬਹੁਤ ਪਿਆਰਾ ਫੇਸ ਬੱਚੀ ਦਾ। ਹਾਂ, ਫੇਸ ਤਾਂ ਇੰਨਾ ਚੰਗਾ ਬੱਚੀ ਦਾ, ਭਲਾ ਦੀ ਕੌਲੀ 'ਚ ਪਾਣੀ ਪਿਆਲਾ ਬਈ ਯਾਰ।
ਸਹੀ ਗੱਲ ਆ ਬਾਈ। ਤੋਰਾ ਤੋਰਾ ਕਮਾਲ ਦਾ, ਕੱਦ ਵੱਡ ਚੰਗਾ, ਰਾਜੀ ਚੰਗੀ ਆ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਨੇ ਦੱਸਿਆ ਵੀ ਚੰਗੀ ਆ, ਧਾਰਾਂ ਧੂਰਾਂ ਮਾਰੀਆਂ।
ਨਹੀਂ ਨਹੀਂ, ਕੁੱਤੇ ਨੂੰ ਇੱਕ ਨੰਬਰ ਚਵਾਈ, ਉਹ ਬੂਥੀ ਦੇਖ ਬੱਚੀ ਦੀ ਵੀਰੇ ਯਾਰ, ਇੰਨੀ ਚੰਗੀ ਬੂਥੀ ਆ ਬੱਚੀ ਦੀ, ਭਲਾ ਦੀ ਕੌਲੀ 'ਚ ਪਾਣੀ ਪਿਆਲਾ, ਇੰਨਾ ਕਿ ਮੂੰਹ ਆ ਯਾਰ।
ਸਹੀ ਗੱਲ ਆ।
ਹਾਂ
ਕਿਆ ਬਾਤ ਆ ਬਾਈ।
ਚੰਗੀ ਆ
ਬਾਈ, ਕੱਦ ਬੈੱਡ ਵਾਲੀ ਹੋਊਗੀ, ਕੋਈ ਛੋਟੀ ਨਹੀਂ ਹੋਊਗੀ ਵੀ ਇੱਥੇ ਆ ਕੇ ਬਚਾਇਆ ਨਿਕਲੂਗਾ, ਠੀਕ ਹੈ ਨਾ ਗੱਲ? ਧੂਰੇ ਤਾਰੇ ਚੰਗੇ ਆ ਵੈੜ ਦੇ, ਠੀਕ ਆ, ਕੋਈ ਵੈੜ ਨਹੀਂ ਕੱਚੀ ਹੋਊਗੀ, ਪੈਰਾਂ ਦੀ ਕੱਚੀ ਹੋਊਗੀ ਜਾਂ ਹੋਊਗੀ।
ਠੀਕ ਆ।
ਠੰਡੀ ਸੀਲ ਸਲਾਗਾ, ਜਾਂ ਮਰਜੀ ਬੈਠਾ ਰਹਾ ਯਾਰ, ਜ਼ਿੰਮੇਵਾਰ ਹੋਵਾਂਗੇ। ਉਹ ਕੰਮ ਤਾਂ ਹੈ ਹੀ ਨਹੀਂਗਾ, ਠੀਕ ਆ, ਹਿੱਲਣ ਜੁਲਣ ਵਾਲਾ ਕਾਰ ਨਹੀਂ ਹੈ ਨਹੀਂ ਬੈਠਦਾ, ਉਹਨਾਂ ਦੀ ਐ ਚਵਾਈ ਕਰੀ ਚੱਲ।
ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਵੀ ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ।
ਕੋਈ ਦਿੱਕਤ ਹੀ ਨਹੀਂ ਗਾ। ਹਾਂ।
ਤੇ ਸੂਈ ਸਵਾਈ ਆ, ਬੱਚਾ ਵੀ ਬੱਚੀ ਆ, ਬੱਚੀ ਵੀ ਚੰਗੀ ਆ ਕੁਆਲਿਟੀ ਦੀ ਬਾਈ।
ਬੱਚੀ ਪੂਰੀ ਕੁਆਲਿਟੀ ਵਾਲੀ ਆ ਬਾਈ ਵੈੜ ਨੇ ਦਿੱਤੀ।
ਤਿੰਨ ਨਸਲਾਂ ਮਿਲ ਜਾਣੀਆਂ, ਜਰਸੀ, ਐਰ ਸਹਿਰ ਤੇ ਐਚਐਫ, ਹਨਾ ਬਾਈ?
ਹਾਂਜੀ ਹਾਂਜੀ।
ਤੇ ਕੀ ਮੁੱਲ ਆ ਜਾਇਜ਼ ਦੀ?
ਡਾਕਟਰ, ਮੁੱਲ ਤਾਂ ਆਪਣੇ ਬਾਬੇ ਦੀ ਕਿਰਪਾ ਨਾਲ ਅੱਗੇ ਵੀ ਜਾਇਜ਼ ਹੀ ਹੁੰਦੇ ਆ ਤੇ ਮਾਲ ਵੀ ਮਤਲਬ ਆ ਦੂਜੀ ਵੀਡੀਓ 'ਚ ਆਪਣੀ ਗਾਂ ਨਾ ਹੋਊਗੀ ਆ। ਠੀਕ ਆ, ਕੀ ਕਹਿਣਾ ਹੋਵੇ, ਕੱਚੀ ਕੁੱਚੀ ਹੋਵੇ ਤਾਂ ਕਹਿਣਾ ਕੀ ਆ, ਜਿੰਨੀ ਕੁ ਅਸੀਂ ਕਵਾਂਗੇ ਬਾਈ ਕਹਿ ਕੇ ਦੇਵਾਂਗੇ, ਠੀਕ ਆ ਨਾ ਗੱਲ? ਗਾਂ ਅਗਲੇ ਨਾਲ ਛਣਕਾ ਕੇ ਲੈ ਕੇ ਜਾਣੀ।
ਸਹੀ ਗੱਲ ਆ।
ਠੀਕ ਹੈ ਨਾ, ਮੁੱਲ ਕਰਾਉਣ ਨੂੰ ਬਾਈ ਇਹਦਾ ਐਵੇਂ 70 75 ਕਰਾ ਲਾ, ਕੋਈ ਫਾਇਦਾ ਨਹੀਂ। 62,000 ਰੁਪਏ ਲੈਣਾ ਬਾਈ, ਬਾਹਰ ਜੋ ਛੋੜ ਛੋੜੀ ਹੋਊਗੀ, ਬਾਹਲੀ ਲੰਮੀ ਚੌੜੀ ਗੇਮ ਨਹੀਂ ਹੋਣੀ। ਕੱਦ ਬੈੱਡ ਵਾਲੀ ਆ ਬਾਈ, ਐਣੀ ਵੀ ਡੱਡੂ ਜਿਹਾ ਹੀ ਹੋਊਗਾ।
ਸਹੀ ਗੱਲ ਆ।
ਹਾਂਜੀ।
62,000 ਰੁਪਏ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਭਰਾ 2 ਨੰਬਰ, ਕਿਹੜਾ ਸੂਆ?
ਡਾਕਟਰ ਵੀਰੇ ਦੂਜਾ ਸੂਆ, ਦੰਦਾਂ ਚੋਂ 6 ਦੰਦ ਆ।
ਦੰਦਾਂ 'ਚ 6 ਦੰਦ।
ਬੂਥੀ ਵਾਥੀ ਵੱਛੀ ਦੇ ਵੀ ਬਹੁਤ ਕੁਆਲਿਟੀ ਵਾਲੀ ਆ, ਠੀਕ ਆ। ਹਜੇ ਵੀਰੇ ਦਿਨ ਇਹਦਾ ਹਫਤਾ ਬਾਕੀ ਹੈ।
ਹਫਤਾ ਬਾਕੀ।
ਹਾਂ, ਹਜੇ ਦਿਨ ਕੱਚੀ ਆ ਗਈ ਬੈੜ, ਐਵੇਂ ਆਪਾਂ ਕਹੀਏ।
ਢਿੱਲਾਂ ਬਹੁਤ ਪਈਆਂ।
ਢਿੱਲਾਂ ਢੁੱਲਾਂ ਬਹੁਤ ਪਈਆਂ, ਉਹ ਵੀ ਠੰਡੀ ਸੀ।
ਚੰਗਾ, ਕਿਆ ਬਾਤ ਆ।
ਇਹ ਤਾਂ ਵੀਰੇ ਬਣ ਬਣ ਕਮਲੀ ਹੋ ਜੂਗੀ। ਇਹ ਤਾਂ ਐ ਵੀ ਮਾਲ ਸੀਗੀਆਂ 6-7 ਗਾਂਆਂ ਵਿੱਚੋਂ ਵਿਕ ਗਈਆਂ ਯਾਰ, ਤਾਂ ਕਰਕੇ ਵੀ ਚੱਲ ਉਹਨਾਂ ਦੀ ਪੌਣੀ ਨਾਲ ਇਹਦੀ ਵੀਡੀਓ ਪਾਤੀ, ਠੀਕ ਹੈ ਨਾ?
ਖੋਲ ਦੇ ਬਈ, ਤੋੜ ਕੇ ਦਿਖਾ ਦੇ।
ਪਲੂਨ ਨੇ ਦੁੱਧ ਦਿੱਤਾ ਵੀਰੇ 13-14 ਕਿਲੋ, ਐ 14-15 ਕਿਲੋ ਪਾ ਦੂਗੀ। ਮੈਂ ਕਹਾਂ ਇਹਨੂੰ 20 ਕਿਲੋ ਵੀਰੇ, 20 ਵਾਲਾ ਤਾਂ ਦਿਸਦੀ ਹੈ ਨੀ ਯਾਰ।
ਸਹੀ ਗੱਲ।
ਠੀਕ ਆ, ਉਹ ਠੰਡੀ ਸੀ
ਬੜਾ ਪਿਆਰਾ ਹਨਾ, ਫੇਸ ਚੰਗਾ, ਬੋਦੀ ਚੰਗੀ ਆ, ਸਨੱਖ
ਜਾਨ ਜੂਨ ਬਹੁਤ ਆ ਵੈੜ, ਕੋਈ ਲਿੱਸੀ ਫਿੱਕੀ ਨਾ ਹੋਊਗੀ, ਉਹਦੀ ਆਪਣੀ ਆਪਾਂ ਜ਼ਿੰਮੇਵਾਰ।
ਸਹੀ ਗੱਲ ਆ। ਕਲਰ ਬਹੁਤ ਚੰਗਾ, ਚਮਕ ਕਰਮ ਵਾਲੀ ਤੇ
ਆਲਾ ਕਲਰ ਵੀਰੇ ਮਿਲਦਾ ਹੀ ਨਹੀਂ ਯਾਰ, ਠੀਕ ਹੈ ਨਾ ਗੱਲ? ਡਿਮਾਂਡ ਬਹੁਤ ਆ ਗਈ ਕਲਰ ਦੀ, ਮਿਲਦਾ ਨਹੀਂ। ਠੰਡੀਆਂ ਠੁੰਡੀਆਂ ਵਹਿੜਾਂ ਬਹੁਤ ਹੋਣਗੀਆਂ, ਥਣ ਇੱਕ ਨੰਬਰ ਆਪਣਾ ਵੀ ਹੁਣ ਤਾਰਾ ਮਾਰੀ ਚੱਲੇ, ਮੈਂ ਕਹਿੰਦਾ ਗਰਮ ਪਸ਼ੂ ਸੁੱਖ ਨਾਲ ਆਪਾਂ ਲਿਆ ਤਾਂ ਹੈ ਨਹੀਂ, ਗਾਂ ਵੇਖੋ ਬਈ ਕੋਈ ਨਿਕਲ ਜੇ ਤਾਂ ਕਹਿਣਾ ਕੀ ਆ, ਠੀਕ ਆ।
ਸਹੀ ਗੱਲ ਆ। ਕਹਿੰਦੀ ਕੁਛ ਨਹੀਂ ਹਨਾ। ਕੁਆਲਿਟੀ ਦੇਖੋ ਆਰਡਰ ਦੀ।
ਪਰ ਅਸੀਂ ਆਪਦੇ ਵੱਲੋਂ ਪੂਰੀ ਡਿਮਾਂਡ ਹੁੰਦੀ ਆ ਪਸ਼ੂ ਦੀ ਵੀ ਗਰਮ ਪਸ਼ੂ ਨਾ ਲਿਆ ਤੇ ਨਾ ਹੀ ਆਪਾਂ ਲੈਣਾਗਾ।
ਠੀਕ ਆ ਬਾਈ।
ਠੀਕ ਆ, ਪੈਰ ਪੂਰੇ ਦੇ ਬਹੁਤ ਸ਼ੁੱਧ ਆ, ਕੋਈ ਢੂਈ ਢਾਈ ਨਹੀਂ ਚੱਕਦੀ, ਠੰਡੀ ਸੀਲ ਲੱਗ।
ਸਹੀ ਗੱਲ ਬਾਈ। ਤੇ ਕੀ ਮੁੱਲ ਆ ਜਾਇਜ਼ ਇਹਦਾ?
ਡਾਕਟਰ, ਮੁੱਲ ਅੱਗੇ ਵੀ ਤੁਹਾਨੂੰ ਮੈਂ ਦੱਸਿਆ ਵੀ ਜਮਾਂ ਜਾਇਜ਼ ਕਰਦੇ ਆ। ਅੱਜ ਦਾ ਮੁੱਲ ਕੱਚੀ ਕੱਚੀ ਦਾ ਵੀਰੇ 50,000 ਰੁਪਏ।
ਠੀਕ ਆ।
ਠੀਕ ਆ, ਮੁੱਲ ਐਵੇਂ ਕਰਾਉਣ ਨੂੰ ਜਿਹੜਾ ਮਰਜ਼ੀ ਕਰਾ ਲਾ। ਅੱਜ ਦਾ ਕੱਚੀ ਕੱਚੀ ਦਾ ਮੁੱਲ 50,000 ਰੁਪਿਆ ਵਾ, ਜੋ ਜੋ ਛੋੜ ਛਾੜ ਹੀ ਹੋਊਗੀ।
ਠੀਕ ਆ।
ਕਹਿਣ ਨੂੰ ਜੋ ਮਰਜ਼ੀ ਕੋਈ ਮੁੱਲ ਕਰਾਈ ਚੱਲ।
50,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੇ। ਆਰਡਰ ਚੰਗਾ, ਢਿੱਲਾਂ ਬਹੁਤ ਪਈਆਂ ਥਾਂ।
ਬਾਈ ਇਹਨਾਂ ਦੀਆਂ ਲੱਤਾਂ ਹੀ ਚੌੜੀਆਂ ਕਰਨੀਆਂ ਜਦੋਂ ਭਾਗਾਂ ਵਾਲੀ ਤਿਆਰ ਹੋ ਗਈ। ਠੀਕ ਆ, ਇਹ ਤਾਂ ਵੈੜ ਕੱਚੀ ਹੈਗੀ, ਠੀਕ ਆ, ਕੱਚੀ ਦਾ ਹੋ ਜਾ ਕੱਚਾ ਮੁੱਲ ਹੋ, ਜਦੋਂ ਤਿਆਰ ਹੋਊਗੀ ਬਾਈ ਉਦੋਂ ਹੋ ਜਾ ਮੁੱਲ।
ਬਹੁਤ ਠੀਕ ਆ ਬਾਈ।
ਹਾਂਜੀ ਵੀਰੇ।
ਅੱਗੇ ਭਰਾ 3 ਨੰਬਰ, ਕਿਹੜਾ ਸੂਆ?
ਇਹ ਵੀਰੇ ਦੂਜਾ ਸੂਆ, ਬਾਹਲੇ ਬੰਦਿਆਂ ਦੀ ਡਿਮਾਂਡ ਸੀਗੀ ਬਾਈ ਅਗਲੀ ਵੀਡੀਓ ਦੇ ਵਿੱਚ ਵੀ ਜਰਸੀਆਂ ਜਾਂ ਵੀ ਸਾਹੀਵਾਲ ਲੈਣੀ ਆ, ਪਿਓਰ ਸਾਹੀਵਾਲ ਆ ਬਾਈ। ਪਹਿਲੀ ਗੱਲ ਤਾਂ ਬਹੁਤ ਘੱਟ ਲੈਂਦੇ ਸਾਹੀਵਾਲ ਗਾਂ, ਉਹ ਥੋੜਾ ਗਰਮ ਹੁੰਦਾ, ਪਰ ਇਹ ਭਾਗਾਂ ਵਾਲੇ ਇੰਨੀ ਠੰਡੀ ਸੀਲ ਆ, ਉਹ ਫੁੱਲ ਜ਼ਿੰਮੇਵਾਰੀ ਬੈਠਦੀ ਦੇ ਦਾਂਗੇ।
ਠੀਕ ਆ।
ਐਂ ਬਹਿ ਜਾ ਯਾਰ। ਤੇ ਬਾਈ ਪੰਡਾਂ ਲਾ ਦੂ ਲੇਵੇ ਵਾਲਾ ਫੁੱਲ, ਬੰਦਿਆਂ ਨੇ 15-16 ਕਿਲੋ ਪਲੂਨ ਦਾ ਦੁੱਧ ਪਾਇਆ ਹੋਇਆ ਐਤਕੀ ਯਾਰ, ਬਣ ਬਣ ਕਮਲੀ ਹੋ ਜੂ।
ਲੈ ਬਈ ਕਿਆ ਬਾਤ। ਕਿਆ ਬਾਤ।
ਜਿਹਦੇ ਘਰੇ ਜਾ ਵੜੀ ਬੰਦਾ ਸਾਰੀ ਉਮਰ ਦਾ ਆਪਣਾ ਗਾਹਕ ਬਣੂਗਾ, ਫੁੱਲ ਗਾਰੰਟੀ ਹੋਊ ਯਾਰ ਬੈਠ ਦੀ।
ਸਹੀ ਗੱਲ।
ਆਹ ਵੇਖ ਲੈ ਵੀਰੇ, ਐ ਕੱਚੀ ਦਾ ਸੂਣੀ ਹੁਣ ਭਰ ਕੇ ਹੀ ਸੂਗੀ।
ਫਰਕ ਹੀ ਸੋ।
ਇਹ ਵੀ ਕਾਰਨ ਹੈ ਵਿੱਚੋਂ ਬਹਿੜਾਂ ਬੈਗਾਂ ਕਾਰਨ ਸਾਨੂੰ ਕੱਚੀਆਂ ਵਹਿੜਾਂ ਦੀ ਵੀਡੀਓ ਪਾਉਣੀ ਪੈ ਰਹੀ ਆ, ਠੀਕ ਹੈ ਨਾ? ਠੀਕ ਹੈ, ਇਹਦੀ ਬਹੁਤ ਡਿਮਾਂਡ ਸੀ ਬੰਦਿਆਂ ਦੀ ਬਾਈ ਸਾਹੀਵਾਲ ਲੈਣੀ ਆ, ਸਾਹੀਵਾਲ ਲੈਣੀ ਆ।
ਠੀਕ ਆ।
ਕਿਸੇ ਘਰੋਂ ਲਈ ਆ, ਯਾਰ ਮਿੱਤਰ ਬੰਦੇ ਤੋਂ ਵਹਿੜ ਆਈ ਵੀ ਆ, ਆਪਾਂ ਡਿਟੇਲ ਦਵਾ ਦਾਂਗੇ।
ਠੀਕ ਆ।
ਐਤਕੀ ਦੂਜਾ ਸੂਆ ਬਈ ਸੂਗੀ, ਅੱਗੇ ਨੂੰ ਸਮੀ ਪਲੀ ਜਾਨ ਜੂਨ ਬਹੁਤ ਆ ਵਹਿੜ ਚ।
ਸਹੀ ਗੱਲ ਆ।
ਹਾਂ,
ਸਮੀ ਪਲੀ ਆ, ਰਾਜੀ ਰੂਜੀ ਚੰਗੀ ਆ, ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢੂਗੀ ਫੇਰ ਕਰਮ ਵਾਲੀ ਨੇ ਸੂਣਾਗਾ। ਤੋਰਾ ਤਾਰਾ ਚੰਗਾ, ਅਡਰ ਕਮਾਲ ਦਾ।
ਇੰਨੀ ਸੀਰਾ ਡਾਕਟਰ ਇਹਨੂੰ ਜਿੱਥੇ ਖੜਾਦਾ ਵਿਚਾਰੀ ਉੱਥੇ ਹੀ ਖੜੀ ਰਹੂਗੀ, ਕਿਉਂਕਿ ਇਹ ਨਸਲ ਮਤਲਬ ਹੋਰ ਤਰ੍ਹਾਂ ਦੀ ਹੁੰਦੀ ਹੈ, ਕਈ ਗਾਣਾ ਖੜਦੀਆਂ ਨਹੀਂ।
ਠੀਕ ਆ।
ਇਹਨੂੰ ਜਿਵੇਂ ਵਿਚਾਰੀ ਨੂੰ ਸੁੱਕੇ ਪਾ ਦੇ, ਗਿੱਲੇ ਪਾ ਦੇ, ਜਿਵੇਂ ਮਰਜ਼ੀ ਕਰੀ ਚੱਲ ਯਾਰ, ਇਹਨੇ ਹਿੱਲ ਜੁੱਲ ਵਾਲਾ ਕੰਮ ਹੀ ਨਹੀਂਗਾ ਯਾਰ, ਜਿਵੇਂ ਮਰਜ਼ੀ ਬੈਠਾ ਰਹਿ ਲੈ,
ਠੀਕ ਆ। ਲੈ ਬਾਈ ਰੱਸਾ ਸਿੱਟਤਾ ਧੌਣ ਤੇ ਜਿਵੇਂ ਮਰਜ਼ੀ ਲੈ ਲੈ, ਕੋਈ ਚੱਕਰ ਹੀ ਨਹੀਂ।
ਐਂ ਬੈਠਾ ਰਹਿ ਯਾਰ ਬਾਈ, ਬੜੀ ਜੈਲੀ ਭੈੜ ਆ ਯਾਰ, ਮੈਂ ਕਮਾਲ ਮੰਨ ਗਿਆ ਸੀ ਅਸੀਂ, ਕਿਉਂਕਿ ਗਰਮ ਪਸ਼ੂ ਲੈਂਦੇ ਨਹੀਂ। ਠੀਕ ਆ, ਅਸੀਂ ਇਹ ਨਸਲ ਬਹੁਤ ਘੱਟ ਲੈਂਦੇ ਆ, ਪਰ ਸਾਨੂੰ ਠੰਡੀ ਕਰਕੇ ਯਾਰ ਮੈਨੂੰ ਵਧੀਆ ਲੱਗੀ ਵੈੜ। ਹਾਂ, ਤੋਰਾ ਤਾਰਾ ਬੈਠਦਾ ਬਹੁਤ ਆ ਬਾਈ।
ਨਹੀਂ ਚੰਗੀ ਆ ਬੈੜ ਬਈ, ਠੰਡੀ ਪੂਰੀ ਆ।
ਜਿੱਦਣ ਤਿਆਰ ਹੋ ਗਈ ਨਾ ਇਹਦੇ ਬਾਈ ਸਹੀ 27 ਤਰੀਕ ਨੂੰ ਦਿਨ ਪੂਰੇ ਆ, ਅੱਜ 20 ਤਰੀਕ ਹੋਈ ਆ, ਹਫਤਾ ਪੈਂਡਿੰਗ ਆ, ਇੱਕ ਦੋ ਦਿਨ ਵੱਧ ਘੱਟ ਲੈ ਜੇ, ਕੁਝ ਕਹਿ ਨਹੀਂ ਸਕਦੇ।
ਠੀਕ ਆ। ਸਹੀ ਗੱਲ ਆ।
ਸਗੋਂ ਜੇ 10 ਦਿਨ ਲੈ ਜੇ, ਰੋਜ਼ ਬਾਈ 1000 ਰੁਪਿਆ ਵਧਿਆ ਕਰੂਗੀ। ਬੰਦਾ ਵੇਚਣ ਵਾਲਾ ਵੀ ਲੈ ਜੇ, ਜ਼ਿੰਮੇਵਾਰ ਹੋਵਾਂਗੇ। 9-10 ਹਜ਼ਾਰ ਰੁਪਿਆ ਵੈੜ ਕਮਾਈ ਵਾਲੀ ਵੈੜ ਆ ਯਾਰ, ਇੰਨੀ ਕੁ ਜ਼ਿੰਮੇਵਾਰੀ ਸਾਡੀ।
ਸਹੀ ਗੱਲ ਆ ਬਾਈ।
ਠੀਕ ਹੈ ਨਾ? ਅੱਜ ਬੰਦਾ ਵੇਚਣ ਵਾਲਾ ਵੀ ਲੈ ਗਿਆ ਨਾ ਤੇ ਵੈੜ ਐ ਨਹੀਂ ਹੋਊਗੀ ਵੀ ਬੰਦੇ ਨੂੰ 2 ਰੁਪਏ ਰੋਟੀ ਦੇ ਕੇ ਜਾਊਗੀ।
ਠੀਕ ਆ ਬਾਈ।
ਹਾਂ ਬਾਈ, ਮੁੱਲ ਡਾਕਟਰ ਅੱਜ ਦਾ ਜੇ ਮੁੱਲ ਕਰਾਉਣਾ ਜਮਾਂ ਜਾਇਜ਼ 50,000 ਰੁਪਏ ਬਾਈ ਇਹਦਾ ਵੀ।
ਤੇ ਕੀ ਮੁੱਲ ਆ ਜਾਇਜ਼ ਆ? ਮਾਨਤਾਨ ਹੋ ਕੋਈ।
ਹਾਂ, ਮਾਨਤਾਨ ਜ਼ਰੂਰ ਕਰ ਦੂੰਗਾ ਬਾਈ, ਪਰ ਜੇ ਬੰਦਾ ਕਹੇ ਐਵੇਂ ਵੀ 40 41 ਦੀ, ਉਹ ਕੰਮ ਤਾਂ ਨਹੀਂ ਹੋਣਾ ਵੀਰੇ। ਪਰ ਠੀਕ ਆ, ਮਾਨਤਾਨ ਹੀ ਹੋਊਗਾ, ਕੋਈ ਮੁੱਲ ਆਪਾਂ ਪਹਿਲਾਂ ਹੀ ਖਿੱਚ ਕੇ ਕਰਿਆ ਹੋਇਆ।
ਬਹੁਤ ਠੀਕ।
ਤੇ ਬਾਈ ਜਿੱਦਣ ਬੈਠਣਾ ਸੂਪੀ, ਬੰਦਾ ਕਹਿੰਦਾ ਲੈਟਦੀ ਆ ਸੂਣ ਲੱਗੀ ਬਾਈ, ਐ ਨਹੀਂ ਪੈ ਪੈ ਕੇ ਸੂਗੀ ਬਾਈ, ਕਿਉਂਕਿ ਵੇਖ ਵੀਰੇ ਹੁਣ ਤੂੰ ਵੀ ਸਿਆਣਾ ਯਾਰ, ਆਹ ਕੁਛ ਕਰਕੇ ਹੀ ਸੂਗੀ। ਹਜੇ ਤਾਂ ਬੈਠਦੇ ਨਾ ਯਕੀਨ ਮੰਨੀ ਬਾਈ, ਆ ਜੇ ਚੀਪਾ ਵੇਖ ਲਾ ਬਾਈ, ਗੂੰਦੀ ਆਉਂਦੀ ਆ, ਹਜੇ ਤਾਂ ਕੋਈ ਐ ਨਹੀਂ ਵੀ ਐਵੇਂ ਮਰਜ਼ੀ ਚੋਈ ਚੱਲ ਯਾਰ, ਆਪਾਂ ਫੁੱਲ ਜ਼ਿੰਮੇਵਾਰੀ ਦੇਣਾ, ਐ ਐ ਬਹਿ ਕੇ ਚੋਈ ਚੱਲ, ਕੋਈ ਡਿੱਕਾ ਹੀ ਨਹੀਂ ਯਾਰ, ਬਾਹਲੀ ਲੁੱਲੀ ਪੁੱਲੀ ਬੈੜ ਆ ਯਾਰ ਜੋ।
ਢਿੱਲਾਂ ਬਹੁਤ ਪਈਆਂ। ਚੀਪਲ ਹੈ, ਗੂੰਦੀ ਆਉਂਦੀ ਆ ਹਨਾ। ਲੈ ਕਿਆ ਬਾਤ। ਸਹੀ ਗੱਲ ਆ, ਮੁੱਲ ਵੀ ਜਾਇਜ਼ ਆ।
ਹਾਂ, ਮੁੱਲ ਜਮਾ ਹੀ ਆ ਜਾ ਬਾਈ। ਇਦੋਂ ਬਾਅਦ ਤਾਂ ਹੁਣ ਤੈਨੂੰ ਪਤਾ ਲੋਕ 50-50 ਹਜ਼ਾਰ ਨੂੰ ਫੰਡਰਾਂ ਵੱਛੀਆਂ ਵੇਚੀ ਜਾਂਦੇ, ਆਪਾਂ ਯਾਰ ਗਾਈਆਂ ਦੇਈ ਜਾਂਦੇ ਯਾਰ।
ਸਹੀ ਗੱਲ ਆ ਬਾਈ। ਅੱਗੇ ਭਰਾ 4 ਨੰਬਰ।
ਡਾਕਟਰ ਵੀਰੇ ਤੀਜਾ ਸੂਆ, 25 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਆ।
ਠੀਕ ਆ, ਅੱਜ ਇਹਦੇ 5 ਦਿਨ ਬਾਕੀ ਆ। ਠੀਕ ਆ, ਕੱਦ ਬੈੱਡ ਵਾਲੀ ਆ, ਦੁੱਧ ਵੀਰੇ ਨੇ 17 ਕਿਲੋ ਦਿੱਤਾ ਦੂਜੇ ਸੂਏ।
ਠੀਕ ਹੈ ਜੀ। ਠੀਕ ਆ।
ਹਾਂ, ਐਤਕੀ 20 ਕਿਲੋ ਦੀ ਓਟ ਆ, ਨਹੀਂ 17 18 ਦਾ ਤਾਂ ਰੌਲਾ ਹੀ ਹੈ ਨਹੀਂ ਯਾਰ। ਐਵੇਂ ਕਹਿਣ ਨੂੰ ਜੋ ਮਰਜ਼ੀ ਕਹੇ। ਆਹ ਫੋਟ ਜ਼ਰੂਰ ਹੈਗੀ ਆ ਬਾਈ, ਇਹ ਚ ਕੋਈ ਉਹ ਨਹੀਂਗਾ, ਸੁਰਾਖ ਨਹੀਂ, ਕੁਛ ਨਹੀਂਗਾ। ਕੱਲ ਨੂੰ ਬੰਦਾ ਆਪਾਂ ਨੂੰ ਆ ਕੇ ਵਿਚਾਰੇ ਦਾ ਹਨਾ, ਤੇ ਬੈੜ ਬਣੂ ਬਹੁਤ ਬਾਈ ਯਾਰ। ਬਾਨਾ ਦਾ ਬੈੜ ਨਾ ਯਾਰ, ਤੂੰ ਦੇਖ ਲੈ ਵੀ ਚੱਠੇ ਤਾਰ ਦਿੰਨੇ ਆ।
ਸਹੀ ਗੱਲ ਆ।
ਹਾਂ, ਠੰਡੀ ਸੀਲ ਆ, ਇਹ ਵੀ ਭਾਗ ਵਾਲੀ ਬਹੁਤ ਆ।
ਕੱਚੀ ਕੱਚੀ ਆ, ਦਿਨ ਲੈਂਦੀ ਆ।
ਫੇਸ ਵੀ ਬਾਈ ਵੇਖ ਕਿੰਨਾ ਚੰਗਾ ਵੱਛੀ ਦਾ।
ਫੇਸ ਬੜਾ ਚੰਗਾ ਨਾ।
ਫੇਸ ਇੱਕ ਨੰਬਰ ਆ ਯਾਰ।
ਬੋਦੀ ਬਾਦੀ ਚੰਗੀ ਆ, ਟੋਆ ਟੂਆ ਬਹੁਤ
ਭਾਵੇਂ ਬਾਈ ਦੂਜਾ ਸੂਆ ਕਹਿ ਕੇ ਵੇਚ ਲਾ ਕਹਿਣ ਨੂੰ ਤਾਂ ਬਾਈ, ਪਰ ਆਪਾਂ ਨੂੰ ਤੀਜਾ ਅਗਲੇ ਨੇ ਕਿਹਾ, ਤੀਜਾ ਆਪਾਂ ਕਹਿਣੀ ਆ। ਕੀ ਫਾਇਦਾ ਯਾਰ ਲੈਣੀ, ਅਗਲੇ ਨੂੰ ਚੰਗੀ ਲੱਗੀ ਅਗਲਾ ਲੈ ਲੂ ਬਾਈ ਯਾਰ, ਨਹੀਂ ਚੰਗੀ ਲੱਗੀ ਅਗਲਾ ਰਹਿਣ ਦੂਗਾ, ਠੀਕ ਹੈ ਨਾ ਗੱਲ? ਆਪਾਂ ਕੋਈ ਧੱਕਾ ਨਹੀਂ ਕਿਸੇ ਨਾਲ।
ਲੇਵਾ ਬਾਈ ਗਿੱਠ ਲੇਵਾ ਮੂਹਰ ਨੂੰ ਆਣਾ।
ਬੈਠਦਾ ਯਾਰ ਬਾਈ, ਯਕੀਨ ਮੰਨੀ, ਸਾਨੂੰ ਪਤਾ ਨੇ ਬਣ ਬਣ ਕਮਲੀ ਹੋ ਜਾਣਾ ਬਾਈ।
ਠੀਕ ਆ।
ਠੀਕ ਆ, ਥੋੜਾ ਜਿਹਾ ਖੁੱਲੇ ਝੋਲੇ ਵਾਲਾ ਹੀ ਪਸ਼ੂ ਲਈਦਾ, ਕਿਉਂਕਿ ਬਾਈ ਆਇਆ ਚੰਗਾ ਨਿਖਰਿਆ ਆਊਗਾ ਬਾਈ, ਚੰਗੇ ਰੁਪਈਏ ਵੱਟੇ ਜਾਂਦੇ ਆ।
ਸਹੀ ਗੱਲ ਆ।
ਜਾਨ ਜਿੰਦ, ਕੱਦ ਕਾਠ, ਅਡਰ ਸਾਰਾ ਕੁਝ ਹੀ ਚੰਗਾ ਲੱਗਿਆ ਹੋਇਆ ਯਾਰ ਬਾਈ। ਤੇ ਮੁੱਲ ਵੀ ਦੇਖੀ ਤੂੰ, ਕਿਆ ਬਾਤ ਹੀ ਹੋਊਗਾ।
ਅੱਛਾ।
ਬੰਦਾ ਐ ਨੀ ਕਹੂਗਾ ਠੰਡੀਆਂ ਦਾ ਯਾਰ, ਇੰਨੀਆਂ ਕੋਈ ਚੱਕਰ ਹੀ ਨਹੀਂ ਹੋਊਗਾ।
ਲੈ।
ਜਿਵੇਂ ਅਗਲਾ ਕਹਿੰਦਾ ਨਾ ਵੀ ਕੋਈ ਨਹੀਂ ਸਿਖਾਈਆਂ, ਸਿਖਾਉਣ ਵਾਲਾ ਕੰਮ ਹੀ ਆ ਬਾਈ। ਇਹ ਤਾਂ ਥੱਲੇ ਵੀ ਐਂ ਬਹਿ ਜਾ ਬਾਈ ਯਾਰ।
ਲੈ ਬਾਈ, ਕਹਿੰਦੀ ਕੁਛ ਨਹੀਂ ਹੈ ਨਾ ਕਰਮ ਵਾਲੀ।
ਬਾਈ ਅਸੀਂ ਥੋੜਾ ਜਿਹਾ ਠੰਡਾ ਪਸ਼ੂ ਬਾਬੇ ਦੀ ਕਿਰਪਾ ਨਾਲ ਲੈ ਕੇ ਖੁਸ਼ ਆ। ਠੀਕ ਹੈ ਨਾ ਗੱਲ, ਕਿਉਂਕਿ ਠੰਡਾ ਪਸ਼ੂ ਸਾਨੂੰ ਵੇਚਣਾ ਸੌਖਾ, ਗਾਹਕ ਨੂੰ ਲੈਣਾ ਸੌਖਾ। ਕਿਉਂਕਿ ਅੱਜ ਕੱਲ ਬੁੜੀ ਕੁੜੀ ਚੋਈ ਜਾਵੇ, ਜਵਾਕ ਚੋਈ ਜਾਵੇ ਯਾਰ। ਠੀਕ ਹੈ ਨਾ ਗੱਲ, ਬਣ ਬਣ ਕਮਲੀ ਹੋ ਜੂ। ਅੱਜ 5 ਦਿਨਾਂ ਬਾਕੀ ਹੈ ਇਹਦੇ ਪੂਰੇ।
5 ਦਿਨ ਰਹਿ ਗਏ।
ਹਾਂ, 5 ਦਿਨਾਂ ਨੂੰ ਹੋਰ ਹੀ ਕੁਛ ਬਣ ਜਾਣਾ ਬਾਈ ਬੈੜ ਨੇ। ਹੁਣ ਥੋੜੀ ਥੋੜੀ ਭਲ ਭੁਲ ਸਿੱਟਣ ਲੱਗੀ ਆ ਬੈੜ।
ਤੇ ਮੁੱਲ ਕੀ ਆ ਦੀਪੇ ਫਿਰ?
ਡਾਕਟਰ ਮੁੱਲ ਕਰਾਉਣ ਨੂੰ 70 75 ਜਿਹੜਾ ਮਰਜ਼ੀ ਕਰਾ ਲਾ, 60,000 ਦੀ ਵੈੜ ਦੇ ਦਾਂਗੇ।
ਠੀਕ ਆ ਬਾਈ।
ਹਾਂ, 60,000 ਚੋਂ ਮਾਣ ਵੀ ਕਰ ਦਾਂਗੇ, ਹੋਰ ਦੱਸ ਯਾਰ।
ਬਹੁਤ ਠੀਕ ਆ ਬਾਈ।
ਕਿਉਂਕਿ ਆਹ ਭਾਅ ਦਾ ਬਾਈ ਬੰਦਾ ਪਹਿਲਾਂ ਵੀਡੀਓ ਦੇਖਣ ਤੋਂ ਪਹਿਲਾਂ ਸਾਰੀਆਂ ਵੀਡੀਓ ਦੇਖ ਕੇ ਆਪਣਾ ਭਾਅ ਮਿਲਾ ਲੇ ਯਾਰ, ਜ਼ਿੰਮੇਵਾਰ ਹੋਵਾਂਗੇ, 5-7 ਹਜ਼ਾਰ ਦਾ ਵੱਟਾ ਨਾ ਹੋਵੇ।
ਠੀਕ ਆ।
ਠੀਕ ਹੈ ਨਾ? ਦੂਜੀ ਗੱਲ ਵੀਰ ਬਣ ਕੇ ਹੱਥ ਜੋੜ ਕੇ ਬੇਨਤੀ ਆ ਬਾਈ, ਧਿਆਨ ਨਾਲ ਜਿਵੇਂ ਲੈਣੋਂ ਪਾਰ ਲੱਗੀਆਂ ਹੁੰਦੀਆਂ, ਠੀਕ ਹੈ ਨਾ, ਐ ਨਹੀਂ ਬਾਈ ਰੇਟ ਹੁੰਦੇ ਆ ਤੇ ਉਹ ਹਿਸਾਬ ਨਾਲ ਵੇਖਿਆ ਕਰੋ। ਕਈ ਬੰਦੇ ਬਾਈ ਵੀਡੀਓ ਨਹੀਂ ਦੇਖਦੇ। ਅਗਲੀ ਯਾਰ ਗਾਈਆਂ ਦਾ ਸੌਦਾ ਹੋਇਆ, ਬਿਆਨੇ ਪੈ ਗਏ, ਬਹੁਤ ਮੁਸ਼ਕਲ ਹੋਈ, ਮੁੜ ਕੇ ਗਾਈਆਂ ਯਾਰ ਉਲਟ ਪੁਲਟ ਹੋਊਗਾ, ਬੰਦਾ ਕਰੇ ਆ ਗਈ, ਅਸੀਂ ਕਰੀਏ ਆ, ਫਿਰ ਉਹ ਸਵਾਦ ਨਹੀਂ ਆਉਂਦਾ। ਆਹ ਨੰਬਰ ਤੇ ਮੇਰਾ ਗੂਗਲ ਪੇ ਨੰਬਰ ਚੱਲੂਗਾ, ਠੀਕ ਆ? ਜਦੋਂ ਨੰਬਰ ਭਰੋਗੇ ਬਾਈ, ਅਰਸ਼ਦੀਪ ਨਾਂ ਸ਼ੋ ਹੋਊਗਾ।
ਠੀਕ ਆ।
ਹਾਂ।
ਅਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ ਆ ਬਾਈ। ਕੱਚੀ ਕੱਚੀਆਂ ਦਿਨ ਲੈਂਦੀ, ਅਡਰ ਬਹੁਤ ਸੋਹਣਾ ਤਿਆਰ।
ਡਾਕਟਰ ਇੱਥੋਂ ਸਟਾਰਟਿੰਗ ਆ ਵੱਛੀ ਦੀ। ਤੇ ਆਪਾਂ ਬਈ ਪੈਪ ਦੇਖ ਦੋ, ਦੁੱਧ ਵਾਲੀ ਲੱਗੀ ਵੀ।
ਸਹੀ ਗੱਲ।
ਠੀਕ ਆ, ਤੇ ਬਾਲ ਢਿੱਲਾਂ ਬਰੀਕ ਦੇਖ ਕਿੰਨੀ।
ਕੱਚੀ ਕੱਚੀ ਬਈ ਯਾਰ, ਸਹੀ ਗੱਲ ਆ।
ਬਰੀਕੀਆਂ ਬਹੁਤ ਆ ਬਾਈ ਬੈੜ ਦੀਆਂ। ਹਜੇ ਤਾਂ ਯਾਰ ਮੰਨ ਕੇ ਵਿਚਾਰੀ ਤੂੰ ਵੀ ਰਾਜੀ ਪਲੀ ਬਹੁਤ ਆ ਬਾਈ। ਬੰਨ ਵਾਲੇ ਤਾਂ ਚੱਠੇ ਧਾਰ ਦੂ ਬੈੜ ਯਾਰ।
ਸਹੀ ਗੱਲ ਆ ਬਈ, ਕੱਚੀ ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ।
ਕਮਲੀ ਹੋ ਜੂ ਬਣ ਬਣ।
ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।